ਇਹ ਤਾਂ ਲੋ ਦਮੋ।
ਨਹੀਂ, ਬਸ ਠੀਕ ਹੈ, ਠੀਕ ਹੈ, ਕੋਈ ਨਹੀਂ।
ਬਸ ਇਹ ਸਰ, ਮਾਮਲਾ ਕੀ ਹੈ ਜਿਹੜੀ ਇੱਕ ਵੀਡੀਓ
ਸਰ, ਕੀ ਮਾਮਲਾ ਸਾਰਾ ਜਿਹੜਾ ਗੁਰੂ ਨਾਨਕ ਹਸਪਤਾਲ?
ਇਹ ਇੱਕ ਪਰਸੋਂ ਸਾਡੇ ਇੱਕ ਇਨਸੀਡੈਂਟ ਹੋਇਆ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ।
ਵਾਇਰਲ ਹੋ ਰਹੀ ਹੈ?
ਉੱਥੇ ਇੱਕ ਸੈਕਿੰਡ ਈਅਰ ਸਟੂਡੈਂਟ ਸੀ ਅਤੇ ਉਹ ਆਪਣੀ ਸ਼ਿਫਟ ਖਤਮ ਕਰਕੇ ਰਾਤ ਨੂੰ ਤਕਰੀਬਨ 10 ਕੁ ਵਜੇ ਆਪਣੇ ਹੋਸਟਲ ਜਾ ਰਹੀ ਸੀ ਬਾਈ ਸਕੂਟੀ 'ਤੇ, ਅਤੇ ਉਹਦੇ ਕਹਿਣ ਦੇ ਮੁਤਾਬਿਕ ਇੱਕ ਮੁੰਡਾ ਮੋਟਰਸਾਈਕਲ 'ਤੇ ਪਿੱਛੇ ਆਇਆ ਅਤੇ ਮੇਰੇ ਇੱਥੋਂ ਅਟੈਂਪਟ ਕਰਕੇ ਅਤੇ ਅੱਗੇ ਭੱਜ ਗਿਆ। ਬਟ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਦੋ ਚੀਜ਼ਾਂ ਸਾਹਮਣੇ ਆ ਰਹੀਆਂ। ਉਹ ਉਸੇ ਸਾਈਡ ਦੇ ਵਿੱਚ ਇਹਨਾਂ ਦਾ ਸਲਿੰਗ ਬੈਗ ਵੀ, ਇੱਕ ਬੈਗ ਵੀ ਲਾਇਆ ਹੋਇਆ ਸੀਗਾ, ਜਿਹੜਾ ਬੈਗ ਹੋ ਸਕਦਾ ਕਿ ਉਹ ਮੁੰਡਾ ਸਨੈਚਿੰਗ ਕਰਨ ਦੇ ਨੀਅਤ ਦੇ ਨਾਲ ਵੀ ਹੋ ਸਕਦਾ, ਬਟ ਐਸਾ ਕੋਈ ਨਹੀਂ ਹੈ ਕਿ ਉਹਨੂੰ ਛੇੜਿਆ ਜਾਂ ਕੋਈ ਹੋਰ ਤਰੀਕੇ ਦੇ ਨਾਲ ਉਹਨੂੰ ਕੀਤਾ। ਇਹ ਚੀਜ਼ ਪੁਲਿਸ ਵੱਲੋਂ ਇਮੀਡੀਏਟਲੀ FIR launch ਕਰ ਦਿੱਤੀ ਗਈ ਹੈ ਜੀ 102/24 ਅੰਡਰ ਸੈਕਸ਼ਨ BNS 75 ਦੇ ਵਿੱਚ, ਅਤੇ ਡਿਊਰਿੰਗ ਅਸੀਂ ਸਾਡੀ ਤਫਤੀਸ਼ ਚੱਲਦੀ ਪਈ ਹੈ ਅਤੇ ਸਾਨੂੰ ਕਾਫੀ ਹੱਦ ਤੱਕ CCTV footage clears ਹੋ ਗਈਆਂ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਜੀ?
ਸਾਡੀਆਂ 6-7 ਟੀਮਾਂ ਇਸੇ ਕੰਮ ਦੇ ਵਿੱਚ ਲੱਗੀਆਂ।
ਸਰ, ਕਿੰਨੇ ਲੜਕੇ ਸਨ ਤੇ ਕਾਹਦੇ ਉੱਪਰ ਆਏ ਸਨ?
ਇਹ ਇਕੱਲਾ ਸਿੰਗਲ ਇੱਕ ਮੁੰਡਾ ਸੀ ਅਤੇ ਬਾਈਕ 'ਤੇ ਆਇਆ ਸੀ।
ਪਰ ਸੋਸ਼ਲ ਮੀਡੀਆ ਤੇ ਜੋ ਖਬਰਾਂ ਚੱਲ ਰਹੀਆਂ ਕਿ ਲੜਕੀ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਭੱਜ ਕੇ ਜਾਨ ਬਚਾਈ, ਕੀ ਕਲੀਅਰ ਕਹੀਏਗਾ ਸਰ?
ਇੱਦਾਂ ਦਾ ਕੁਛ ਨਹੀਂ ਹੈ। ਤੁਸੀਂ CCTV footage ਦੇ ਵਿੱਚ ਦੇਖ ਸਕਦੇ ਹੋ, ਇਹਦੇ ਵਿੱਚ ਚੱਲਦੇ ਮੋਟਰਸਾਈਕਲ ਦੇ ਉੱਪਰ ਇਹ ਚੀਜ਼ ਹੋਈ ਆ। ਜਿਹੜਾ ਦੋਸ਼ੀ ਸੀ ਉਹ ਮੋਟਰਸਾਈਕਲ ਦੇ ਉੱਪਰ ਚੱਲਦਾ ਪਿਆ ਸੀ ਅਤੇ ਬੇਟੀ ਵੀ ਚੱਲਦੀ ਸਕੂਟੀ ਦੇ ਉੱਪਰ ਸੀ।
FIR ਦਰਜ ਹੋ ਗਈ?
ਹਾਂਜੀ, FIR ਦਰਜ ਹੋ ਗਈ।
ਸਰ, ਕਿਸ ਦਿਨ ਦੀ ਘਟਨਾ ਹੈਗੀ ਹੈ ਜੀ?
ਇਹ ਪਰਸੋਂ ਦੀ ਜੀ, ਪਰਸੋਂ ਰਾਤ ਦੀ ਜੀ।
ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ
ਮੈਂ ਅਪੀਲ ਇਹ ਕਰਨਾ ਚਾਹੁੰਦਾ ਹਾਂ ਕਿ ਗਲਤ ਅਫਵਾਹਾਂ ਦੇ ਉੱਪਰ ਜ਼ੋਰ ਨਾ ਦਿਓ। ਜੋ ਸੱਚ ਆ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਾ ਹੋਇਆ, ਇੱਦਾਂ ਦਾ ਕੁਛ ਨਹੀਂ ਹੈਗਾ। ਬਿਲਕੁਲ ਸੇਫ ਹੈਗਾ, ਸੇਫ ਹੋਸਟਲ ਹੈ।
CCTV ਸਾਹਮਣੇ ਆਈ ਜੀ ਸਰ?
ਸਾਡੇ CP ਸਾਹਿਬ ਬੜੇ ਸਖਤ ਨੇ ਇਸ ਕੰਮਾਂ ਦੇ ਵਿੱਚ। ਉਹਨਾਂ ਦੀਆਂ ਕਲੀਅਰ ਕੱਟ ਡਾਇਰੈਕਸ਼ਨਸ ਹੈਗੀਆਂ ਕਿ ਇਹਨਾਂ ਨੂੰ ਪੂਰੀ ਸੇਫਟੀ ਪ੍ਰੋਵਾਈਡ ਕਰਨ।
ਇਹ ਮੈਡੀਕਲ ਸਟੂਡੈਂਟ ਹੈ ਸਰ?
ਜੀ, ਮੈਡੀਸਨ ਦੀ।
ਤੇ CCTV ਕੋਈ ਸਾਹਮਣੇ ਆਈ ਸਰ?
ਹਾਂਜੀ, CCTV footage ਆਈ ਹੈ ਸਾਹਮਣੇ, ਤੁਹਾਡੇ ਨਾਲ ਮੈਂ ਵੀਡੀਓ ਵੀ ਫੋਟੋ ਵੀ ਸ਼ੇਅਰ ਕਰ ਦਾਂਗੇ ਤੁਹਾਨੂੰ।
ਇਹ ਤਾਂ ਲੋ ਦਮੋ।
ਨਹੀਂ, ਬਸ ਠੀਕ ਹੈ, ਠੀਕ ਹੈ, ਕੋਈ ਨਹੀਂ।
ਬਸ ਇਹ ਸਰ, ਮਾਮਲਾ ਕੀ ਹੈ ਜਿਹੜੀ ਇੱਕ ਵੀਡੀਓ
ਸਰ, ਕੀ ਮਾਮਲਾ ਸਾਰਾ ਜਿਹੜਾ ਗੁਰੂ ਨਾਨਕ ਹਸਪਤਾਲ?
ਇਹ ਇੱਕ ਪਰਸੋਂ ਸਾਡੇ ਇੱਕ ਇਨਸੀਡੈਂਟ ਹੋਇਆ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ।
ਵਾਇਰਲ ਹੋ ਰਹੀ ਹੈ?
ਉੱਥੇ ਇੱਕ ਸੈਕਿੰਡ ਈਅਰ ਸਟੂਡੈਂਟ ਸੀ ਅਤੇ ਉਹ ਆਪਣੀ ਸ਼ਿਫਟ ਖਤਮ ਕਰਕੇ ਰਾਤ ਨੂੰ ਤਕਰੀਬਨ 10 ਕੁ ਵਜੇ ਆਪਣੇ ਹੋਸਟਲ ਜਾ ਰਹੀ ਸੀ ਬਾਈ ਸਕੂਟੀ 'ਤੇ, ਅਤੇ ਉਹਦੇ ਕਹਿਣ ਦੇ ਮੁਤਾਬਿਕ ਇੱਕ ਮੁੰਡਾ ਮੋਟਰਸਾਈਕਲ 'ਤੇ ਪਿੱਛੇ ਆਇਆ ਅਤੇ ਮੇਰੇ ਇੱਥੋਂ ਅਟੈਂਪਟ ਕਰਕੇ ਅਤੇ ਅੱਗੇ ਭੱਜ ਗਿਆ। ਬਟ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਦੋ ਚੀਜ਼ਾਂ ਸਾਹਮਣੇ ਆ ਰਹੀਆਂ। ਉਹ ਉਸੇ ਸਾਈਡ ਦੇ ਵਿੱਚ ਇਹਨਾਂ ਦਾ ਸਲਿੰਗ ਬੈਗ ਵੀ, ਇੱਕ ਬੈਗ ਵੀ ਲਾਇਆ ਹੋਇਆ ਸੀਗਾ, ਜਿਹੜਾ ਬੈਗ ਹੋ ਸਕਦਾ ਕਿ ਉਹ ਮੁੰਡਾ ਸਨੈਚਿੰਗ ਕਰਨ ਦੇ ਨੀਅਤ ਦੇ ਨਾਲ ਵੀ ਹੋ ਸਕਦਾ, ਬਟ ਐਸਾ ਕੋਈ ਨਹੀਂ ਹੈ ਕਿ ਉਹਨੂੰ ਛੇੜਿਆ ਜਾਂ ਕੋਈ ਹੋਰ ਤਰੀਕੇ ਦੇ ਨਾਲ ਉਹਨੂੰ ਕੀਤਾ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਜੀ?
ਇਹ ਚੀਜ਼ ਪੁਲਿਸ ਵੱਲੋਂ ਇਮੀਡੀਏਟਲੀ FIR launch ਕਰ ਦਿੱਤੀ ਗਈ ਹੈ ਜੀ 102/24 ਅੰਡਰ ਸੈਕਸ਼ਨ BNS 75 ਦੇ ਵਿੱਚ, ਤੇ ਡਿਊਰਿੰਗ ਅਸੀਂ ਸਾਡੀ ਤਫਤੀਸ਼ ਚੱਲਦੀ ਪਈ ਹੈ ਤੇ ਸਾਨੂੰ ਕਾਫੀ ਹੱਦ ਤੱਕ CCTV footage clear ਹੋ ਗਈਆਂ। ਸਾਡੀਆਂ 6-7 ਟੀਮਾਂ ਇਸੇ ਕੰਮ ਦੇ ਵਿੱਚ ਲੱਗੀਆਂ।
ਸਰ, ਕਿੰਨੇ ਲੜਕੇ ਸਨ ਤੇ ਕਾਹਦੇ ਉੱਪਰ ਆਏ ਸਨ?
ਇਹ ਇਕੱਲਾ ਸਿੰਗਲ ਇੱਕ ਮੁੰਡਾ ਸੀ ਤੇ ਬਾਈਕ ਤੇ ਆਇਆ ਸੀ।
ਪਰ ਸੋਸ਼ਲ ਮੀਡੀਆ ਤੇ ਜੋ ਖਬਰਾਂ ਚੱਲੀਆਂ ਕਿ ਲੜਕੀ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਭੱਜ ਕੇ ਜਾਨ ਬਚਾਈ, ਕੀ ਕਲੀਅਰ ਕਹੀਏਗਾ ਸਰ?
ਇੱਦਾਂ ਦਾ ਕੁਛ ਨਹੀਂ ਹੈ। ਤੁਸੀਂ CCTV footage ਦੇ ਵਿੱਚ ਦੇਖ ਸਕਦੇ ਹੋ, ਇਹਦੇ ਵਿੱਚ ਚੱਲਦੇ ਮੋਟਰਸਾਈਕਲ ਦੇ ਉੱਪਰ ਇਹ ਚੀਜ਼ ਹੋਈ ਆ। ਜਿਹੜਾ ਦੋਸ਼ੀ ਸੀ ਉਹ ਮੋਟਰਸਾਈਕਲ ਦੇ ਉੱਪਰ ਚੱਲਦਾ ਪਿਆ ਸੀ ਤੇ ਬੇਟੀ ਵੀ ਚੱਲਦੀ ਸਕੂਟੀ ਦੇ ਉੱਪਰ ਸੀ।
FIR ਦਰਜ ਹੋ ਗਈ?
ਹਾਂਜੀ, FIR ਦਰਜ ਹੋਈ।
ਸਰ, ਕਿਸ ਦਿਨ ਦੀ ਘਟਨਾ ਹੈਗੀ ਹੈ ਜੀ?
ਇਹ ਪਰਸੋਂ ਦੀ ਜੀ, ਪਰਸੋਂ ਰਾਤ ਦੀ ਜੀ।
ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ
ਮੈਂ ਅਪੀਲ ਇਹ ਕਰਨਾ ਚਾਹੁੰਦਾ ਹਾਂ ਕਿ ਗਲਤ ਅਫਵਾਹਾਂ ਦੇ ਉੱਪਰ ਜ਼ੋਰ ਨਾ ਦਿਓ। ਜੋ ਸੱਚ ਆ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਾ ਹੋਇਆ, ਇੱਦਾਂ ਦਾ ਕੁਛ ਨਹੀਂ ਹੈਗਾ। ਬਿਲਕੁਲ ਸੇਫ ਸੇਫ ਹੈਗਾ, ਸੇਫ ਹੋਸਟਲ ਹੈ।
CCTV ਸਾਹਮਣੇ ਆਈ ਜੀ ਸਰ?
ਸਾਡੇ CP ਸਾਹਿਬ ਬੜੇ ਸਖਤ ਨੇ ਇਸ ਕੰਮਾਂ ਦੇ ਵਿੱਚ। ਉਹਨਾਂ ਦੀਆਂ ਕਲੀਅਰ ਕੱਟ ਡਾਇਰੈਕਸ਼ਨਸ ਹੈਗੀਆਂ ਕਿ ਇਹਨਾਂ ਨੂੰ ਪੂਰੀ ਸੇਫਟੀ ਪ੍ਰੋਵਾਈਡ ਕਰਨ।
ਇਹ ਮੈਡੀਕਲ ਸਟੂਡੈਂਟ ਹੈ ਸਰ?
ਜੀ, ਮੈਡੀਸਨ ਦੀ।
ਤੇ CCTV ਕੋਈ ਸਾਹਮਣੇ ਆਈ ਸਰ?
ਹਾਂਜੀ, CCTV footage ਆਈ ਹੈ ਸਾਹਮਣੇ। ਤੁਹਾਡੇ ਨਾਲ ਮੈਂ ਵੀਡੀਓ ਵੀ ਫੋਟੋ ਵੀ ਸ਼ੇਅਰ ਕਰ ਦਾਂਗੇ ਤੁਹਾਨੂੰ। ਠੀਕ।